ਕੋਈ ਸਾਡੇ ਇਹਦੇ ਵਿੱਚ ਇੱਦਾਂ ਦੋ ਕੂਲਰ, ਛੇ ਮੇਰੇ ਕੰਪਿਊਟਰ, ਸੱਤ ਛੇ ਕੰਪਿਊਟਰ, ਸੱਤ ਪ੍ਰਿੰਟਰ, ਠੀਕ ਆ ਜੀ, ਦੋ ਕੂਲਰ ਸੀ ਅਤੇ ਪੱਖਾ ਹੋ ਗਿਆ, ਮੇ ਕੁਰਸੀਆਂ ਮੇਰੀ ਵਧੀਆ ਕੁਰਸੀਆਂ ਬਣੀਆਂ ਸੀ, ਕਾਗਜ਼ਾਤ ਸਾਰੇ ਸਰਕਾਰੀ ਰਿਕਾਰਡ।
ਹੂੰ ਹੂੰ ਛੇ ਕੰਪਿਊਟਰ, ਹੂੰ ਕਾਗਜ਼ਾਤ ਅਲੱਗ।
ਸਾਰਾ ਸਰਕਾਰੀ ਰਿਕਾਰਡ ਸਾਰਾ ਜਿੰਨਾ ਵੀ ਸਟਾਮਾਂ ਦਾ ਸੀਗਾ ਨਾ, ਸਾਰੇ ਜਿੰਨੇ ਵੀ ਰਜਿਸਟਰ ਸੀਗੇ ਸਾਰੇ ਪਏ ਇੱਥੇ।
ਅਸੀਂ ਤਿੰਨ ਬੰਦੇ ਅਸੀਂ ਇੱਥੇ ਕੰਮ ਕਰਦੇ ਹਾਂ। ਇੱਕ ਸੁਰਜੀਤ ਸਿੰਘ ਸਟਾਂਪ ਫਰੋਸ਼ ਦਾ ਉਹਦਾ ਕੰਮ ਆ, ਉਹਦਾ ਪੰਦਰਾਂ ਦਸ ਦੋ ਹਜ਼ਾਰ ਬਾਈ ਤੋਂ ਲੈ ਕੇ ਹੁਣ ਤੱਕ ਦੇ ਜਿੰਨਾ ਵੀ ਰਿਕਾਰਡ ਸੀ ਉਹ ਸਾਰਾ ਜਲ ਗਿਆ।
ਚਲੋ ਕੰਮ।
ਉਹਨਾਂ ਨੇ ਸੱਬਲ ਪਾ ਕੇ ਚੁੱਕਿਆ।
ਹੂੰ ਤੁਹਾਨੂੰ ਇਦਾਂ ਲੱਗਦਾ?
ਹਾਂਜੀ, ਆ
ਹੂੰ
ਹਾਂਜੀ, ਆਹ ਆਹ ਨਿਸ਼ਾਨ ਲੱਗੇ ਹੋ ਜੀ, ਨਿਸ਼ਾਨ ਲੱਗੇ ਆ।
ਇੱਥੋਂ ਵੀ ਖੋਲ੍ਹਣ ਦੀ ਕੋਸ਼ਿਸ਼ ਕੀਤੀ ਆ।
ਅੱਛਾ, ਇਦਾਂ ਤਾਂ ਨਹੀਂ ਕਿ ਹੀਟ ਨਾਲ ਚੱਕ ਹੋ ਗਿਆ ਹੋਊਗਾ?
ਨਹੀਂ ਭਾਜੀ, ਆਹ ਤੋੜਿਆ ਆ ਬਿਲਕੁਲ ਸਾਰਾ ਚੱਕ ਹੋਣਾ ਸੀ, ਠੀਕ ਆ।
ਪਰ ਹੀਟ ਨਾਲ ਫਿਰ ਸਾਰਾ ਚੱਕ ਹੋਣਾ ਚਾਹੀਦਾ।
ਇੱਥੋਂ ਪਾ ਕੇ ਫਿਰ ਹੱਥ ਪਾ ਕੇ ਗੇਟ ਖੋਲ੍ਹਿਆ।
ਹੂੰ ਹੁਣ ਆਪਾਂ ਸਮਝ ਗਏ, ਤਸਵੀਰਾਂ ਰਾਹੀਂ ਤੋਂ ਨਜ਼ਰ ਵੀ ਆਈ ਨਾ ਕਿ ਇਹ ਕਹਿੰਦੇ ਕਿ ਇੱਥੋਂ ਹੱਥ ਪਾਇਆ, ਚੱਕਿਆ ਸੱਬਲ ਨਾਲ ਤੇ ਅੰਦਰ ਇੱਥੇ ਬਿਲਕੁਲ ਨਾਲ ਹੀ ਲੌਕ ਹੈ।
ਹਾਂਜੀ,
ਉਹ ਕਾਰਨਾਮਾ ਕੀਤਾ, ਉਹਨਾਂ ਨੂੰ ਵੀ ਸੋਚਣਾ ਚਾਹੀਦਾ। ਅੱਗ ਆ, ਅੱਗ ਦਾ ਰੁੱਖ ਕਦੀ ਵੀ ਬਦਲ ਸਕਦਾ। ਅੱਜ ਇਹਨਾਂ ਦੀ ਦੁਕਾਨ ਦੇ ਅੰਦਰ ਲਾਈ ਹੈ, ਪਰ ਉਸ ਅੱਗ ਦਾ ਸੇਕ ਜਦੋਂ ਹਵਾ ਨੇ ਰੁੱਖ ਬਦਲਣਾ, ਪਰਮਾਤਮਾ ਨੇ ਰੁੱਖ ਬਦਲਣਾ, ਤਾਂ ਸੇਕ ਉਹਨਾਂ ਵੱਲ ਵੀ ਜਾਣਾ ਹੈ। ਕਰਨੀਆਂ ਭਰਨੀਆਂ ਇੱਥੇ ਹੀ ਆ ਜੀ। ਆਓ ਜੀ ਵਿਜੇ ਜੀ।
ਠੀਕ ਹੈ ਜੀ। ਆਹ ਦੇਖੋ, ਆਹ ਕਾਊਂਟਰ ਇੱਧਰ ਪਿਆ ਭਾਜੀ, ਇੱਧਰ ਪਿਆ ਜੀ ਕਾਊਂਟਰ, ਤੇ ਉਹਦੇ ਪਿੱਛੇ ਪਿਆ ਜੀ।
ਹੂੰ
ਜਿੱਦਾਂ ਮੰਨ ਕੇ ਜਿਹੜੇ ਜਿੰਨੇ ਵੀ ਕਾਊਂਟਰ ਪਏ ਆ ਜੀ, ਇਹ ਸਾਰੇ ਮੰਨ ਲਓ ਸ਼ਾਰਟ ਸਰਕਟ ਦੀ ਤਾਂ ਗੱਲੇ ਹੈ ਨਹੀਂ, ਜਿਹੜੀ ਇਹ ਸ਼ਾਰਟ ਸਰਕਟ ਦੀ ਗੱਲ ਕਰਦੇ ਆ, ਉਹ ਉਹ ਵੀ ਜਿਹੜੇ ਆ ਜੀ ਅੰਦਰ, ਉਹ ਵੀ ਅੰਦਰ।
ਹੂੰ ਇਹਦੇ ਅੰਦਰ ਜਿਹੜੇ ਦਸਤਾਵੇਜ਼ ਸੀ ਉਹ ਵੀ ਜਲਿਆ।
ਆਹ ਦੇਖੋ, ਅੰਦਰ ਅੱਗ ਗਈ ਆ ਜੀ, ਆਹ ਦੇਖੋ ਆਹ ਸਾਰੀ। ਆਹ
ਹੁਣ ਹੁਣ ਅੱਗ ਦਾ ਕੋਈ ਬੰਦੇ ਵਾਲਾ ਭੇਸ ਤਾਂ ਹੈ ਨਹੀਂ ਕਿ ਹੱਥ ਖੋਲ ਖੋਲ ਕੇ ਲੱਗੂਗੀ।
ਹਾਂਜੀ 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 ਹਾਂਜੀ।
ਸਾਥੀਓ, ਇਨਸਾਨੀਅਤ ਉੱਥੇ ਮੁੱਕ ਜਾਂਦੀ ਹੈ ਜਦੋਂ ਆਪਣੇ ਮਨ ਦੀ ਰੰਜਿਸ਼ ਕੱਢਣ ਲਈ ਕੋਈ ਸ਼ਰਾਰਤੀ ਅਨਸਰ ਕਿਸੇ ਦਾ ਕਾਰੋਬਾਰ ਜਲਾ ਦਿੰਦਾ। ਸਤਿ ਸ਼੍ਰੀ ਅਕਾਲ, ਪੀਬੀ ਬੱਤੀ ਨਵਾਂ ਸ਼ਹਿਰ ਦੇਖ ਰਹੇ ਹੋ, ਮੈਂ dinesh suri. ਇਸ ਸਮੇਂ ਅਸੀਂ ਕਚਹਿਰੀਆਂ ਵਿੱਚ ਮੌਜੂਦ ਹਾਂ। ਪਰ ਸਾਥੀਓ, ਜੇ ਅੱਗ ਦੀ ਗੱਲ ਕਰੀਏ, ਅੱਗ ਲੱਗਦੀ ਤਾਂ ਇੱਕ ਦਿਨ ਜਾਂ ਇੱਕ ਰਾਤ ਨੂੰ ਹੈ, ਲੇਕਿਨ ਉਸ ਦਾ ਜਿਹੜਾ ਸੇਕ ਹੈ ਉਸ ਉਸ ਤੋਂ ਦੁਬਾਰਤੀ ਮੁੜ ਪੈਰਾਂ ਤੇ ਆਉਣ ਲਈ ਇਨਸਾਨ ਨੂੰ ਮੁੱਦਤਾਂ ਲੱਗ ਜਾਂਦੀਆਂ। ਮੇਰੇ ਪਿੱਛੇ ਜਿਹੜੀ ਤੁਹਾਨੂੰ ਦੁਕਾਨ ਨਜ਼ਰ ਆ ਰਹੀ ਹੈ, ਇਹ ਸੋਨੂ ਵੀਰ ਦੀ ਦੁਕਾਨ ਹੈ ਔਰ ਉਹਨਾਂ ਦੇ ਮਨ ਵਿੱਚ ਬਹੁਤ ਸ਼ੰਕੇ ਨੇ, ਬਹੁਤ ਡਾਊਟ ਹੈ ਕਿ ਜਿਹੜੀ ਦੁਕਾਨ ਨੂੰ ਅੱਗ ਪਈ ਨਹੀਂ ਹੈ, ਇਹ ਅਚਾਨਕ ਨਹੀਂ ਲੱਗੀ, ਇਸ ਦੇ ਪਿੱਛੇ ਕਿਸ ਦੀ ਸ਼ਰਾਰਤ ਹੈ, ਕਿਸ ਨੇ ਵਿਉਂਤਬੰਦੀ ਕੰਮ ਕੀਤਾ ਹੈ। ਔਰ ਉਹਨਾਂ ਨੇ ਆਪਣੇ ਜਿਹੜੇ ਸ਼ੰਕੇ ਉਹ ਵੀ ਜ਼ਾਹਰ ਕੀਤੇ ਆ, ਸ਼ੱਕ ਜ਼ਾਹਰ ਕੀਤਾ ਔਰ ਲੌਜੀਕਲੀ ਗੱਲਬਾਤ ਕੀਤੀ ਹੈ ਸਾਡੇ ਨਾਲ। ਪੂਰੀ ਜਾਣਕਾਰੀ ਉਹਨਾਂ ਤੋਂ ਲਵਾਂਗੇ, ਲੇਕਿਨ ਮਨ ਬੇਹੱਦ ਅਫਸੋਸ ਹੈ ਕਿਉਂਕਿ ਸਾਡੀ ਜਾਣਕਾਰੀ 'ਚ ਇਹ ਗੱਲ ਪਹੁੰਚੀ ਹੈ ਕਿ ਇਹਨਾਂ ਦਾ ਲੱਖਾਂ ਦਾ ਨੁਕਸਾਨ ਹੋਇਆ। ਬੜੀ ਮੁਸ਼ਕਿਲ ਨਾਲ ਇਨਸਾਨ ਪੈਰਾਂ ਤੇ ਆਉਂਦਾ ਹੈ, ਪਰ ਜਦ ਇੱਦਾਂ ਅੱਗ ਲੱਗ ਜਾਂਦੀ ਹੈ ਫਿਰ ਪੈਰਾਂ ਤੇ ਆਉਣ ਨੂੰ ਬਹੁਤ ਸਮਾਂ ਲੱਗ ਜਾਂਦਾ। ਔਰ ਜਿਹੜੇ ਲੋਕ ਇੱਦਾਂ ਕਿਸੇ ਦਾ ਨੁਕਸਾਨ ਕਰਕੇ ਜਾਂਦੇ ਆ, ਉਹਨੇ ਤਾਂ ਪਲ ਦੋ ਪਲ ਦੀ ਖੁਸ਼ੀ ਹੈ, ਲੇਕਿਨ ਜਿੱਥੇ ਬੀਤਦੀ ਹੈ ਉਹਨੂੰ ਮੁੱਦਤਾਂ ਲੱਗ ਜਾਂਦੀਆਂ, ਪਰਿਵਾਰ ਉਹਦੇ ਨਾਲ ਤਹਿਸ ਨਹਿਸ ਹੋ ਜਾਂਦਾ। ਸੋਨੂੰ ਵੀਰ, ਹਮਦਰਦੀ ਹੈ, ਪਰ ਇਹ ਵਾਕਿਆ ਕਿੱਦਣ ਦਾ ਜੀ?
ਹਾਂਜੀ ਹਾਂਜੀ। ਇਹ ਭਾਜੀ ਇਹ ਪੱਚੀ ਪੱਚੀ ਰਾਤ ਦਾ ਵਾਕਿਆ ਆ
ਪੱਚੀ ਪੱਚੀ ਰਾਤ ਦਾ।
ਹੂੰ
ਅਤੇ ਮੈਨੂੰ ਛੱਬੀ ਨੂੰ ਸਵੇਰੇ ਸੱਤ ਵਜੇ ਪਤਾ ਲੱਗਦਾ ਆ ਅਤੇ ਗਗਨਦੀਪ ਉਹ ਸਾਹਮਣੇ ਕੰਮ ਕਰ ਰਿਹਾ ਆ ਅਤੇ ਉਹਨਾਂ ਨੇ ਮੈਨੂੰ ਫੋਨ ਕੀਤਾ, ਕਹਿੰਦਾ ਭਾਜੀ ਤੁਹਾਡੀ ਹੈ ਨਾ ਦੁਕਾਨ 'ਤੇ ਵੀ ਅੱਗ ਲੱਗੀ ਹੋ ਲੱਗਦੀ ਆ ਸਵੇਰੇ।
ਹੂੰ ਹੂੰ ਸਵੇਰੇ ਕਿ ਰਾਤ ਨੂੰ?
ਇਹ ਅੱਗ ਰਾਤ ਨੂੰ ਲੱਗੀ ਆ, ਮੈਨੂੰ ਪਤਾ ਸਵੇਰੇ ਲੱਗਾ, ਧੁਖਦੀ ਰਹੀ ਆ।
ਸਵੇਰ ਤੱਕ ਧੁਖਦੀ ਰਹੀ। ਹੂੰ
ਅਤੇ ਮੈਨੂੰ ਇਹ ਸੀ, ਮੈਂ ਕਿਹਾ ਮਾੜਾ ਮੋਟਾ ਹੋਊਗਾ ਜਾਂ ਸ਼ੋਰਟ ਸਰਕਟ ਹੋ ਗਿਆ ਹੋਊਗਾ, ਕੁਛ ਨਾ ਕੁਛ ਹੋਊਗਾ ਨਾ।
ਹੂੰ
ਅਤੇ ਜਦੋਂ ਮੈਂ ਆ ਕੇ ਦੇਖਿਆ ਇੱਥੇ ਪਿੱਛੇ ਮਾੜੀ ਮੋਟੀ ਹੋਣੀ।
ਤੁਹਾਨੂੰ ਲੱਗਿਆ ਕਿ ਮਾੜੀ ਮੋਟੀ ਹੈ ਨਾ, ਨੋਮੀਨਲ ਜਿਹੀ ਗੱਲ ਹੈ।
ਹਾਂਜੀ ਹਾਂਜੀ, ਮੈਨੂੰ ਮਾੜੀ ਮੋਟੀ ਲੱਗੀ ਆ।
ਹੂੰ ਹੂੰ
ਜਦੋਂ ਮੈਂ ਇੱਥੇ ਆ ਕੇ ਦੇਖਿਆ ਸਾਰਾ ਕੁਝ ਸੜਿਆ ਸੀ, ਮੈਨੂੰ ਨਹੀਂ ਪਤਾ ਸੀ ਵੀ ਅੰਦਰ ਵੀ ਮੇਰੇ ਵੀ ਰਾਖੇ ਬਣੀ ਹੋ ਸਾਰਾ ਕੁਛ।
ਹੂੰ ਖੰਡਰ ਤੇ ਬਣਾਤਾ ਹੀ ਸਾਰਾ ਕੁਝ।
ਦੇਖਿਆ ਮੀਟਰ ਵੀ ਸੜਿਆ ਆ, ਸਾਰਾ ਕੁਛ ਬਣਾਤਾ।
ਹੂੰ
ਫਿਰ ਜਦੋਂ ਸ਼ਟਰ ਅਸੀਂ ਚਾਰ ਪੰਜ ਜਣੇ ਮਸੀਂ ਬੜੀ ਮੁਸ਼ਕਲ ਨਾਲ ਸ਼ਟਰ ਚੁੱਕਿਆ, ਜਦ ਦੇਖਿਆ ਤਾਂ ਅੰਦਰ ਚੱਕ ਨਹੀਂ ਹੁੰਦਾ ਸੀ ਭਾਈ।
ਸ਼ਟਰ ਚੱਕ ਹੋ ਰਿਹਾ ਸੀ,
ਚਾਰ
ਗਰਮ
ਚਾਰ ਪੰਜ ਜਣਿਆਂ ਨੇ
ਪੰਜ ਜਾਣਿਆਂ ਨੇ ਲੱਤਾਂ
ਗਰਮ ਵੀ
ਚੱਕਿਆ, ਚਾਰ ਪੰਜ ਜਣਿਆਂ ਨੇ।
ਲੁੱਤਾਂ ਮਾਰ ਕੇ ਮਸੀਂ ਚੁੱਕਿਆ।
ਗਰਮ ਵੀ ਹੋਣਾ ਬਹੁਤ ਜ਼ਿਆਦਾ।
ਗਰਮ ਆਹ ਤਾਂ ਗਰਮ ਹੀ ਸੀ, ਇਹਨਾਂ ਤਾਂ ਮੁੰਡੇ ਹੱਥ ਨੂੰ ਵੀ ਸੇਕ,
ਜਦ ਤੁਸੀਂ ਆ ਕੇ ਤਾਂ ਭਾਂਬੜ ਮੱਚਦੇ ਸੀ।
ਇਹ ਇਹ 'ਚੋਂ ਸੇਕ ਨਿਕਲਦਾ ਸੀ। ਅੰਦਰ ਇਹ ਸਾਡਾ ਸਾਰਾ ਸਰਕਾਰੀ ਰਿਕਾਰਡ ਪਿਆ ਸੀ, ਅਸਟਾਮਾਂ ਦੇ ਸਾਡੇ ਰਜਿਸਟਰ।
ਅੱਛਾ, ਫਿਰ ਅੱਗ ਤੇ ਕਾਬੂ ਕਿੱਦਾਂ ਪਾਇਆ?
ਅੱਗ ਭਾਜੀ ਬੁਝ ਗਈ ਸੀ ਜਦੋਂ ਅਸੀਂ ਆ ਚੁੱਕੇ ਸੀ ਨਾ, ਤਾਂ ਸਾਰਾ ਕੁਛ ਯਾਨੀ ਕਿ ਰਾਖ ਬਣਿਆ, ਲੋਹਾ ਹੀ ਆ ਜਿਹੜਾ ਕੋਈ ਸਾਡੇ ਇਹਦੇ ਵਿੱਚ।
ਬੁਝ ਗਈ ਸੀ, ਕਿਉਂਕਿ ਲੋਹਾ ਹੀ ਹੈ ਨਾ ਮੇਰੇ ਖਿਆਲ ਸਰ। ਹੂੰ
ਇੱਦਾਂ ਦੋ ਕੂਲਰ, ਛੇ ਮੇਰੇ ਕੰਪਿਊਟਰ, ਸੱਤ ਛੇ ਕੰਪਿਊਟਰ, ਸੱਤ ਪ੍ਰਿੰਟਰ, ਠੀਕ ਆ ਜੀ, ਦੋ ਕੂਲਰ ਸੀ ਅਤੇ ਪੱਖਾ ਹੋ ਗਿਆ, ਮੇ ਕੁਰਸੀਆਂ ਮੇਰੀ ਵਧੀਆ ਕੁਰਸੀਆਂ ਬਣੀਆਂ ਸੀ, ਕਾਗਜ਼ਾਤ ਸਾਰੇ ਸਰਕਾਰੀ ਰਿਕਾਰਡ।
ਹੂੰ ਹੂੰ ਛੇ ਕੰਪਿਊਟਰ, ਹੂੰ ਕਾਗਜ਼ਾਤ ਅਲੱਗ।
ਸਾਰਾ ਸਰਕਾਰੀ ਰਿਕਾਰਡ ਸਾਰਾ ਜਿੰਨਾ ਵੀ ਸਟਾਮਾਂ ਦਾ ਸੀਗਾ ਨਾ, ਸਾਰੇ ਜਿੰਨੇ ਵੀ ਰਜਿਸਟਰ ਸੀਗੇ ਸਾਰੇ ਪਏ ਇੱਥੇ ਹੀ।
ਅਸੀਂ ਤਿੰਨ ਬੰਦੇ ਅਸੀਂ ਇੱਥੇ ਕੰਮ ਕਰਦੇ ਹਾਂ। ਇੱਕ ਸੁਰਜੀਤ ਸਿੰਘ ਸਟਾਂਪ ਫਰੋਸ਼ ਦਾ ਉਹਦਾ ਕੰਮ ਆ, ਉਹਦਾ ਪੰਦਰਾਂ ਦਸ ਦੋ ਹਜ਼ਾਰ ਬਾਈ ਤੋਂ ਲੈ ਕੇ ਹੁਣ ਤੱਕ ਦੇ ਜਿੰਨਾ ਵੀ ਰਿਕਾਰਡ ਸੀ ਉਹ ਸਾਰਾ ਜਲ ਗਿਆ।
ਚਲੋ ਕੰਮ ਵੀ ਤੁਹਾਡਾ ਤਸੱਲੀ ਬਖਸ਼ ਤੁਸੀਂ ਕਰਦੇ ਆ, ਤੁਹਾਡਾ ਲੋਕਾਂ ਵਿੱਚ ਇੱਕ ਅੱਛਾ ਨਾਮ ਹੈ।
ਤਸੱਲੀ ਬਖਸ਼ ਕੰਮ ਸੀ। ਬਿਲਕੁਲ ਬਿਲਕੁਲ ਬਿਲਕੁਲ। ਹਾਂਜੀ ਬਾਈ।
ਅੱਛਾ, ਇੱਕ ਵਾਰੀ ਗੱਲ ਫਿਰ ਵੀ ਜਿਹੜੇ ਸਾਡੇ ਪਰਿਵਾਰਕ ਮੈਂਬਰ ਉਹਨਾਂ ਨੂੰ ਕਲੀਅਰ ਕਰੋ, ਤੁਹਾਨੂੰ ਸ਼ੱਕ ਕਿੱਦਾਂ ਪਿਆ?
ਹਾਂਜੀ। ਸ਼ੱਕ ਭਾਜੀ ਜਦੋਂ ਆ ਕੇ ਮੈਂ ਦੇਖਿਆ ਨਾ ਪਿਛਲੇ ਪਾਸਿਓਂ,
ਸ਼ੱਕ ਪਿਛਲੇ ਪਾਸੇ ਨਾ
ਜੀ
ਤੇ ਪਿਛਲੇ ਪਾਸਿਓਂ ਗੇਟ ਦੇ ਨਾਲ ਸਾਡਾ ਜਿਹੜਾ ਉਹ।
ਆਪਾਂ ਦਿਖਾ ਦਈਏ ਨਾਲ ਦੀ ਨਾਲ, ਜਿਹੜੇ
ਹਾਂਜੀ ਆ ਜਾਓ
ਆ ਜਾਓ, ਆ ਜਾਓ।
ਪਰਿਵਾਰਕ ਮੈਂਬਰ ਉਹਨਾਂ ਨੂੰ ਦਿਖਾ ਦਈਏ। ਦੇਖੋ ਨੁਕਸਾਨ ਬਹੁਤ ਵੱਡਾ ਹੋਇਆ, ਅੰਦਰ ਕੋਈ ਵੀ ਚੀਜ਼ ਨਹੀਂ ਬਚੀ, ਕੱਲੀ ਕੱਲੀ ਚੀਜ਼ ਜਿਹੜੀ ਹੈ ਸੜ ਕੇ ਸੁਆਹ ਹੋ ਗਈ ਹੈ। ਔਰ ਆਲੇ ਦੁਆਲੇ ਵੀ ਬਹੁਤ ਸਾਰੀਆਂ ਦੁਕਾਨਾਂ ਨੇ, ਜੇ ਅੱਜ ਇਹਨਾਂ ਨਾਲ ਹਾਦਸਾ ਹੋਇਆ, ਇਹਨਾਂ ਨਾਲ ਘਟਨਾ ਹੋਈ ਹੈ, ਤਾਂ ਕੱਲ੍ਹ ਨੂੰ ਕਿਸੇ ਹੋਰ ਨਾਲ ਵੀ ਹੋ ਸਕਦੀ ਹੈ। ਇਹ ਰੰਜਿਸ਼ ਦਾ ਮਾਮਲਾ ਹੈ, ਜਾਣਬੁੱਝ ਕੇ ਕੀਤਾ, ਕਿਉਂ ਕੀਤਾ ਹਾਲੇ ਤੱਕ ਗੱਲ ਸਪਸ਼ਟ ਨਹੀਂ ਹੋਈ, ਲੇਕਿਨ ਜਿਹਦੇ ਤੇ ਬੀਤਦੀ ਹੈ ਤਾਂ ਉਹਨੂੰ ਪਤਾ ਮਨ ਤੇ ਅੰਦਰ ਕਿੰਨੀ ਪਰੇਸ਼ਾਨੀ ਹੈ। ਸਮਝਾ ਦਿਓ ਜੀ। ਹਰੀ ਡੇਗ ਜਲ ਗਈ। ਇੱਕ ਇੱਕ ਮਿੰਟ ਗੱਲ ਕਰ ਲਈ।
ਭਾਜੀ। ਇੱਥੋਂ ਪਹਿਲਾਂ ਉਹਨਾਂ ਨੇ ਸੱਬਲ ਪਾ ਕੇ ਚੁੱਕਿਆ।
ਹੂੰ ਤੁਹਾਨੂੰ ਇਦਾਂ ਲੱਗਦਾ?
ਹਾਂਜੀ, ਆ
ਹੂੰ
ਹਾਂਜੀ, ਆ ਆ ਨਿਸ਼ਾਨ ਲੱਗੇ ਹੋ ਜੀ, ਨਿਸ਼ਾਨ ਲੱਗੇ ਆ।
ਇੱਥੋਂ ਵੀ ਖੋਲ੍ਹਣ ਦੀ ਕੋਸ਼ਿਸ਼ ਕੀਤੀ ਆ।
ਅੱਛਾ, ਇਦਾਂ ਤਾਂ ਨਹੀਂ ਕਿ ਹੀਟ ਨਾਲ ਚੱਕ ਹੋ ਗਿਆ ਹੋਊਗਾ?
ਨਹੀਂ ਭਾਜੀ, ਆਹ ਤੋੜਿਆ ਆ ਬਿਲਕੁਲ, ਸਾਰਾ ਚੱਕ ਹੋਣਾ ਸੀ।
ਪਰ ਹੀਟ ਨਾਲ ਫਿਰ ਸਾਰਾ ਚੱਕ ਹੋਣਾ ਚਾਹੀਦਾ।
ਠੀਕ ਆ, ਇੱਥੋਂ ਪਾ ਕੇ ਫਿਰ ਹੱਥ ਪਾ ਕੇ ਗੇਟ ਖੋਲ੍ਹਿਆ।
ਹੂੰ ਹੁਣ ਆਪਾਂ ਸਮਝੀਏ, ਤਸਵੀਰਾਂ ਰਾਹੀਂ ਤੋਂ ਨਜ਼ਰ ਵੀ ਆਈ ਨਾ ਕਿ ਇਹ ਕਹਿੰਦੇ ਕਿ ਇੱਥੋਂ ਹੱਥ ਪਾਇਆ, ਚੱਕਿਆ ਸੱਬਲ ਨਾਲ ਤੇ ਅੰਦਰ ਇੱਥੇ ਬਿਲਕੁਲ ਨਾਲ ਹੀ ਲੌਕ ਹੈ।
ਹਾਂ, ਉਹ ਲੋਕ ਖੋਲ੍ਹ ਕੇ ਅੰਦਰ ਵੜ ਕੇ ਕਿਸੇ ਨੇ, ਜਾਣੀ ਕਿ ਭਾਜੀ ਜੇ ਮੰਨ ਲਾ ਸ਼ੋਰਟ ਸਰਕਟ ਵੀ ਹੋਇਆ ਹੁੰਦਾ ਤਾਂ ਇੰਨਾ ਨੁਕਸਾਨ ਨਹੀਂ ਹੋਣਾ ਸੀ।
ਹਾਂਜੀ,
ਅੱਛਾ, ਮੀਟਰ ਬਾਹਰ ਹੈ।
ਮੀਟਰ ਕਹਿਣ ਦਾ ਮਤਲਬ ਇਹ ਹੈ ਕਿ ਪਹਿਲਾਂ ਉਹਨਾਂ ਨੇ ਅੰਦਰ ਅੱਗ ਲਾਈ,
ਮੀਟਰ ਬਾਹਰ ਹੈ ਜੀ।
ਹੂੰ
ਅੱਗ ਲਗਾਉਣ ਦੇ ਬਾਅਦ 'ਚ ਉਹਨਾਂ ਨੇ ਆ ਕੇ ਦੇਖਿਆ, ਫਿਰ ਕੁੰਡਾ ਲਾ ਕੇ ਮੀਟਰ ਨੂੰ ਵੀ ਅੱਗ ਲਾਤੀ।
ਆਪਾਂ ਸਮਝੀਏ, ਜੇ ਮੀਟਰ ਤੋਂ ਲੱਗਦੀ ਅੱਗ, ਸ਼ਾਰਟ ਸਰਕਟ ਹੁੰਦਾ ਤਾਂ ਅੱਗ ਇੱਧਰੋਂ ਜਾਣੀ ਸੀ,
ਬਿਲਕੁਲ ਬਿਲਕੁਲ
ਹਾਂਜੀ,
ਹੁਣ ਇਹ ਅੰਦਰੋਂ ਬਾਹਰ ਕਿੱਦਾਂ ਆਈ ਹੈ?
ਭਾਜੀ, ਬੈਕ ਆਣੀ ਸੀ। ਹਾਂ, ਚੱਕਰ ਇਹੀ ਇਹੀ ਹੈ ਨਾ ਭਾਜੀ।
ਹੂੰ ਤੇ ਤੁਸੀਂ ਕੈਮਰੇ ਵਗੈਰਾ ਨਹੀਂ ਸੀ ਲਾਏ?
ਕੈਮਰਾ ਭਾਜੀ ਮੈਂ ਲਗਾਇਆ ਸੀ ਅੰਦਰ, ਕੈਮਰੇ 'ਚ ਜਿਹੜੀ ਰਿਕਾਰਡਿੰਗ ਹੈਗੀ ਆ ਉਹ ਹੈਗੀ ਆ ਨੌ ਵੱਜ ਕੇ ਪੱਚੀ ਮਿੰਟ ਤੱਕ ਦੀ ਰਿਕਾਰਡਿੰਗ ਹੈਗੀ ਆ।
ਹੂੰ ਹੂੰ
ਜਿੱਦਾਂ ਵੀ ਸ਼ਰਾਰਤੀ ਅਨਸਰ ਨੇ ਪਹਿਲਾਂ ਜਿੱਦਾਂ ਉਹਨੂੰ ਪਤਾ ਸੀ ਵੀ ਅੰਦਰ ਇਹਦੇ ਕੈਮਰਾ ਲੱਗਾ ਆ, ਉਹਨਾਂ ਨੇ ਪਹਿਲਾਂ ਆ ਕੇ ਲਾਈਟ ਇੱਥੋਂ ਤਾਰ ਲਾਈਟ ਹੀ ਬੰਦ ਕੀਤੀ ਆ।
ਕੈਮਰਾ ਹੈਗਾ। ਅੱਛਾ, ਰਿਕਾਰਡ ਚਾਹੁੰਦਾ
ਰਿਕਾਰਡ 'ਚ ਭਾਜੀ ਹੈ ਹੀ ਨਹੀਂ, ਉਹ 'ਚ ਐਨ ਸਭ ਕੁਛ ਸਾਫ਼ ਆ।
ਤੁਹਾਡੇ ਫੋਨ ਤੇ ਚੱਲਦੀ ਹੈ ਫਿਰ ਜਿਹੜਾ ਸਾਢੇ ਕੁ ਨੌ ਵਜੇ ਤੋਂ ਪਹਿਲਾਂ ਆ?
ਮੇਰੇ ਫੋਨ 'ਚ ਆ। ਉਹ 'ਚ ਫੋਟੋਆਂ ਹੀ ਆਉਂਦੀ ਮੇਰੇ ਫੋਨ ਦੇ ਵਿੱਚ, ਜਿਹੜਾ ਉਹਦਾ ਵੀਡੀਓ ਹੁੰਦੀ ਆ ਉਹ ਮੈਮਰੀ ਕਾਰਡ 'ਚ ਹੁੰਦੀ ਆ।
ਹੂੰ
ਮੈਮਰੀ ਕਾਰਡ ਤਾਂ ਜਲ ਕੇ ਸੁਆਹ ਹੋ ਗਿਆ।
ਉਹ ਅੱਛਾ, ਤੇ
ਹਾਂਜੀ,
ਵਿੱਚੇ ਲੱਗੇ ਸੀ ਨਾ।
ਤੁਹਾਡੇ ਕਹਿਣ ਦਾ ਮਤਲਬ ਕਿ ਪਹਿਲਾਂ ਅੱਗੇ ਕਨੈਕਸ਼ਨ ਕੱਟਿਆ,
ਪਹਿਲਾਂ ਕਨੈਕਸ਼ਨ ਕੱਟਿਆ, ਕਨੈਕਸ਼ਨ ਕੱਟ ਕੇ ਉਹ ਚਲ ਗਏ।
ਫਿਰ ਦਿਮਾਗ ਬਹੁਤ ਸ਼ਾਤਰ ਹੈ ਜਿਹਨੇ ਕੰਮ ਕੀਤਾ।
ਬਿਲਕੁਲ ਬਿਲਕੁਲ। ਉਹਦੇ ਬਾਅਦ 'ਚ ਫਿਰ ਰਾਤ ਨੂੰ ਆ ਕੇ ਉਹਨਾਂ ਨੇ ਇਹ ਕੰਮ ਕੀਤਾ।
ਫਿਰ ਤੁਹਾਡੀ ਇੰਨੀ ਲਾਗ ਡਾਟ ਕਿਸੇ ਨਾਲ?
ਕਿਸੇ ਨਾਲ ਵੀ ਨਹੀਂ ਭਾਜੀ, ਆਪਾਂ ਤਾਂ ਕਦੇ ਕਿਸੇ ਨੂੰ ਮਾੜਾ ਚੰਗਾ ਵੀ ਨਹੀਂ ਕਿਹਾ ਅੱਜ ਤੱਕ।
ਪਰ ਫਿਰ ਕਚਹਿਰੀਆਂ ਦੇ ਅੰਦਰ ਕਿਤੇ ਹੋਰ ਕੈਮਰੇ ਨਹੀਂ ਲੱਗੇ? ਬੰਦਾ ਰਾਤ ਆਹੀ ਆਉਣ ਜਾਣ ਨੂੰ।
ਕੈਮਰੇ ਭਾਜੀ ਜੇ ਕਿਸੇ ਦੇ ਲੱਗੇ ਹੋ ਤਾਂ ਅੰਦਰਲੇ ਪਾਸੇ ਲੱਗੇ ਹੋ ਆ।
ਅੱਛਾ, ਅੰਦਰ ਕੰਮ ਚੱਲ।
ਐਸ ਐਸ ਪੀ ਦਫ਼ਤਰ ਦੇ ਬਾਹਰ ਕੈਮਰਾ ਲੱਗਾ ਆ, ਤੇ ਮੈਂ ਚਾਹੁੰਦਾ ਵੀ ਜਿੱਦਾਂ ਹੁਣ ਇੱਧਰਲੇ ਪਾਸੇ ਮੁਹੱਲੇ ਹੈਗੇ ਆ, ਉਹ ਗਲੀਆਂ 'ਚ ਕੈਮਰੇ ਲੱਗੇ ਹੋ ਆ।
ਹੂੰ ਹੂੰ
ਜੇ ਪ੍ਰਸ਼ਾਸਨ ਕਰਨਾ ਚਾਹੇ, ਫੜਨਾ ਚਾਹੇ ਮੁਜਰਮ ਨੂੰ ਤਾਂ ਫੜ ਸਕਦਾ ਉਹ।
ਕਿਉਂਕਿ ਜਿਹੜਾ ਦੋਸ਼ੀ ਆ, ਮਾੜਾ ਅਨਸਰ ਆ, ਜਿੰਨਾ ਮਰਜ਼ੀ ਸ਼ਾਤਰ ਹੋਵੇ, ਕੋਈ ਨਾ ਕੋਈ ਗਲਤੀ ਕਰੀ ਜਾਂਦਾ।
ਬਿਲਕੁਲ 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 ਬਿਲਕੁਲ।
ਫੋਰੈਂਸਿਕ ਟੀਮ ਆਈ ਸੀ?
ਹਾਂਜੀ,
ਨਹੀਂ ਨਹੀਂ, ਫੋਰੈਂਸਿਕ
ਫੋਰੈਂਸਿਕ,
ਨਹੀਂ ਫੋਰੈਂਸਿਕ ਨਹੀਂ ਆਈ।
ਟੀਮ ਨਹੀਂ ਆਈ ਹੈਗੀ। ਉਹਨਾਂ ਨੂੰ ਕਿਹਾ ਕੱਲ੍ਹ ਬਹੁਤ ਕਿਹਾ ਉਹਨਾਂ ਨੂੰ ਇਸ ਗੱਲ ਤੋਂ।
ਕਿਉਂਕਿ ਹੁਣ ਤਾਂ ਬਹੁਤ ਲੋਕਾਂ ਦੇ ਹੱਥ ਲੱਗ ਗਏ ਹੋਣੇ ਆ।
ਹਾਂ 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 ਹੁਣ ਤਾਂ ਬਹੁਤ
ਬਿਲਕੁਲ ਬਿਲਕੁਲ। ਥਾਣੇ ਤੋਂ ਆਏ ਸੀ, ਉਹਨਾਂ ਨੇ ਆ ਕੇ ਬਸ ਫੋਟੋਆਂ ਖਿੱਚ ਕੇ ਲੈ ਗਏ ਆ। ਸਿਟੀ ਥਾਣੇ ਗਏ ਸੀ ਉੱਥੇ, ਉਹਨਾਂ ਨੇ ਵੈਸੇ ਫੋਰਮੈਲਿਟੀ ਕਰਕੇ ਰੱਖ ਲਈ, ਕੋਈ ਕਾਰਵਾਈ ਨਹੀਂ ਕੀਤੀ। ਉਹ ਕਹਿੰਦੇ ਤੁਸੀਂ ਦੋ ਚਾਰ ਦਿਨ 'ਚ ਲੱਭੋ, ਜੇ ਤੁਹਾਨੂੰ ਕਿਸੇ ਦਾ ਨਾਮ ਦੱਸੋ।
ਤੁਸੀਂ ਲੱਭੋ,
ਸਾਨੂੰ ਕਹਿੰਦੇ ਤੁਸੀਂ ਲੱਭੋ।
ਤੁਸੀਂ ਕਹਿਣਾ ਸੀ ਮੈਂ ਸੀ I D 'ਚ ਕੰਮ ਕਰਦਾ।
ਮੈਂ ਦੱਸਿਆ ਵੀ ਮੈਂ ਕਿਹਾ ਜੇ ਅਸੀਂ ਲੱਭਣਾ ਹੁੰਦਾ ਵੀ ਤੁਹਾਡੇ ਕੋਲ ਥੋੜ੍ਹੀ ਆਉਣਾ ਸੀ, ਠੀਕ ਹੈ
ਹੂੰ
ਉਹਨਾਂ ਬ- ਬਥੇਰਾ ਕਿਹਾ ਉਹਨਾਂ ਨੂੰ, ਐਸ ਐਚ ਓ ਦੇ ਵੀ ਕੋਈ ਤਸੱਲੀ ਬਖਸ਼ ਜਵਾਬ ਨਾ ਸੀਗਾ।
ਨਾ। ਐਸ ਐਚ ਓ ਸਾਹਿਬ ਕੋਲ ਗਏ ਆ।
ਫਿਰ ਉਸ ਤੋਂ ਬਾਅਦ ਸਿਟੀ ਥਾਣੇ 'ਚ, ਤੇ ਫਿਰ ਉਸ ਤੋਂ ਬਾਅਦ ਅਸੀਂ ਦੂਜੇ ਗਏ, ਆਪਣੇ ਤਹਿਸੀਲਦਾਰ ਸਾਹਿਬ ਕੋਲ ਗਏ, ਉਹਨਾਂ ਨੂੰ ਇੰਟੀਮੇਸ਼ਨ ਦਿੱਤੀ।
ਸਿੱਧੀ ਥਾਣਾ ਪੈਂਦਾ।
ਫਿਰ ਐਸਡੀਐਮ ਸਾਹਿਬ ਮੈਡਮ ਨੇ ਐਸਡੀਐਮ ਸਾਹਿਬ ਮੈਡਮ ਨੇ ਫਿਰ ਆਰਡਰ ਕੀਤੇ ਵੀ ਇਹਨਾਂ ਦੀ ਜਿਹੜੀ ਉਹ ਕਾਰਵਾਈ ਆ ਕਰੋ।
ਦੇਖੋ, ਅੱਜ ਕੱਲ੍ਹ ਸੋਨੂ ਨਾਲ ਹੋਈ ਹੈ, ਇਸ ਗੱਲ ਨੂੰ ਆਪਾਂ ਸਮਝੀਏ ਕੱਲ੍ਹ ਨੂੰ ਕਿਸੇ ਹੋਰ ਨਾਲ ਵੀ ਹੋ ਸਕਦਾ।
ਹਾਂਜੀ ਹਾਂਜੀ ਹਾਂਜੀ।
ਇਹ ਸ਼ੁਰੂਆਤ ਹੁੰਦੀ ਆ।
ਫਿਰ ਸਵੇਰੇ ਅੱਜ ਅਸੀਂ ਐਸਪੀ ਹੈੱਡਕੁਆਟਰ ਸਾਹਿਬ ਜੀ ਆਪਣੇ ਸੋਹਣ ਲਾਲ ਜੀ ਸੋਨੀ, ਉਹਨਾਂ ਦੇ ਕੋਲ ਗਏ।
ਮੁਕੇਸ਼ ਜੀ ਨੇ, ਅੱਛਾ ਜੀ।
ਉਹਨੇ ਪੂਰਾ ਮਤਲਬ ਵਿਸ਼ਵਾਸ ਦਿੱਤਾ ਉਹਨਾਂ ਨੇ ਪੂਰਾ। ਉਹਨਾਂ ਐਪਲੀਕੇਸ਼ਨ ਲਈ ਸਾਡੇ ਕੋਲ, ਕਹਿੰਦੇ ਮੈਂ ਆਪ ਫੋਨ ਵੀ ਕਰੂੰਗਾ, ਅਗਰ ਜੇ ਕਹਿੰਦੇ ਕੋਈ ਵੀ ਮਤਲਬ ਕਿ ਤੁਹਾਡੀ ਨਹੀਂ ਸੁਣਦਾ ਹੈਗਾ ਗੱਲ, ਤੁਸੀਂ ਮੁੜ ਕੇ ਮੈਨੂੰ ਫੇਰ ਦੱਸੋ ਵੀ ਮੈਂ।
ਦੇਖੋ, ਕੱਲੀ ਗੱਲ ਸੁਣਨ ਨਾਲ ਨਹੀਂ ਮਸਲਾ ਲਾਉਣਾ,
ਹਾਂਜੀ ਹਾਂਜੀ
ਆਪਾਂ ਕਾਰਵਾਈ ਕਰਵਾਉਣਾ ਚਾਹੁੰਦੇ ਆ।
ਮਸਲਾ ਮਸਲਾ ਦੋਸ਼ੀ ਲੱਭਣ ਨਾ ਹੋਣਾ।
ਮਸਲਾ ਹਾਂਜੀ।
ਬਿਲਕੁਲ ਜੀ ਬਿਲਕੁਲ।
ਅੱਛਾ, ਆ ਡੇਕ ਵੀ ਉਦੋਂ ਡਿੱਗੀ ਆ,
ਇਹ ਡੇਕ ਭਾਜੀ ਉਦੋਂ ਡਿੱਗੀ, ਅੱਗ ਅੱਗ ਲੱਗ ਗਈ ਨਾ, ਅੱਗ ਲੱਗ ਕੇ ਡੇਕ ਵੀ ਉੱਪਰ ਡਿੱਗੀ,
ਡੇਕ ਨੂੰ ਅੱਗ ਲੱਗੀ ਗਈ ਆ।
ਮੁੱਢ ਉਦੋਂ ਡਿੱਗਿਆ ਨਾ,
ਉਦੋਂ ਡਿੱਗਿਆ।
ਹਾਂਜੀ।
ਇਹ ਵੀ ਸਾਲਾ ਜਲ ਗਿਆ ਜੀ।
ਇੱਥੇ ਟੈਲੀਫੋਨ ਦਾ ਡੱਬਾ ਵੀ ਪਿਆ ਸੀ, ਰੱਖਿਆ ਸੀ ਉਹਨਾਂ ਨੇ ਇੱਥੇ ਆਲੇ ਦੁਆਲੇ ਤਾਰਾਂ ਦਿੱਤੀ, ਉਹ ਵੀ ਸਾਰਾ ਕੁਝ ਸੜ ਗਿਆ।
ਹੂੰ ਇੱਕ ਵਾਰੀ ਫਰੰਟ ਤੋਂ ਫਿਰ ਤੋਂ ਦਿਖਾ ਦਈਏ ਜਿਹੜੀ ਭਾਜੀ ਹੁਣੀ ਗੱਲ ਕਰਦੇ ਆ ਕਿ ਇੱਥੇ ਨਾਲ ਕੁੰਡਾ ਆ, ਜਿਹਨੂੰ ਇਹ ਕਹਿੰਦੇ ਕਿ ਹੱਥ ਪਾ ਕੇ ਖੋਲਿਆ ਗਿਆ। ਤੁਸੀਂ ਅੰਦਰੋਂ ਕੋਈ ਜਿੰਦਾ ਲਾ ਕੇ ਨਹੀਂ ਜਾਂਦੇ ਉਹਨੂੰ ਬਾਹਰਲੇ ਸ਼ਟਰਾਂ ਨੂੰ?
ਨਹੀਂ ਭਾਜੀ, ਕਦੇ ਸੋਚ ਕਦੇ ਸੋਚਿਆ ਹੀ ਨਹੀਂ ਆਪਾਂ ਵੀ ਕਦੇ ਇੱਦਾਂ ਵੀ। ਮੈਂ ਪੱਚੀ ਸਾਲ ਹੋ ਗਏ ਮੈਨੂੰ ਉੱਥੇ ਕੰਮ ਕਰਦੇ ਨੂੰ, ਅੱਜ ਤੱਕ ਕਦੇ ਇੱਦਾਂ ਦਾ ਹੋਇਆ ਹੀ ਨਹੀਂ।
ਮਤਲਬ ਜੀ ਕਚਹਿਰੀਆਂ 'ਚ ਇਹ ਹਾਲ ਹੈ, ਜਿਹੜੇ ਘਰ ਸੁੰਨੇ ਆ, ਉਰੇ ਪਰੇ ਆ, ਜਿੱਥੇ ਵਸੋਂ ਨਹੀਂ, ਉਹਨਾਂ ਦਾ ਕੀ ਹਾਲ ਹੋਊਗਾ ਜੀ?
ਬਿਲਕੁਲ ਜੀ। ਕੋਈ ਅੱਜ ਕੱਲ੍ਹ ਸਿਕਿਉਰਿਟੀ ਹੈ ਨਹੀਂ ਭਾਜੀ, ਕੋਈ ਵੀ ਸਿਕਿਉਰਿਟੀ ਕੋਈ ਨਹੀਂ।
ਹੂੰ ਇੱਥੇ ਕੋਈ ਇੱਥੇ ਕੋਈ ਪਹਿਰੇਦਾਰ
ਜਦ ਕਿ ਇੱਥੇ ਐਸ ਐਸ ਪੀ ਦਫ਼ਤਰ ਕੋਲ ਆ, ਹਰ ਇੱਕ ਅਫਸਰ ਦੀ ਇੱਥੇ ਰਿਹਾਇਸ਼ ਹੈਗੀ ਆ।
ਵਕੀਲਾਂ ਦੇ ਚੈਂਬਰ ਕੋਲ ਆ।
ਬਿਲਕੁਲ ਬਿਲਕੁਲ
ਇੱਕ ਵਾਰੀ ਫਰੰਟ ਤੋਂ ਵੀ ਦਿਖਾ ਦਈਏ, ਸਾਰੇ ਪਰੇਸ਼ਾਨ ਨੇ, ਸਾਰਿਆਂ ਦਿਲਾਂ ਵਿੱਚ ਪੀੜ ਹੈ, ਪਰ ਜਿਹਨੇ ਇਹਨਾਂ ਨਾਲ ਇਸ ਤਰੀਕੇ ਇਹ ਕਾਰਨਾਮਾ ਕੀਤਾ ਉਹਨਾਂ ਨੂੰ ਵੀ ਸੋਚਣਾ ਚਾਹੀਦਾ। ਅੱਗ ਆ, ਅੱਗ ਦਾ ਰੁੱਖ ਕਦੀ ਵੀ ਬਦਲ ਸਕਦਾ। ਅੱਜ ਇਹਨਾਂ ਦੀ ਦੁਕਾਨ ਦੇ ਅੰਦਰ ਲਾਈ ਹੈ, ਪਰ ਉਸ ਅੱਗ ਦਾ ਸੇਕ ਜਦੋਂ ਹਵਾ ਨੇ ਰੁੱਖ ਬਦਲਣਾ, ਪਰਮਾਤਮਾ ਨੇ ਰੁੱਖ ਬਦਲਣਾ, ਤਾਂ ਸੇਕ ਉਹਨਾਂ ਵੱਲ ਵੀ ਜਾਣਾ ਹੈ।
ਬਿਲਕੁਲ ਜੀ ਬਿਲਕੁਲ ਬਿਲਕੁਲ।
ਕਰਨੀਆਂ ਭਰਨੀਆਂ ਇੱਥੇ ਹੀ ਆ ਜੀ। ਤੁਸੀਂ ਵੀ ਸਮਝਾ ਰਹੇ ਸੀ ਜੀ ਕਈ ਚੀਜ਼ਾਂ, ਦੱਸੋ ਹੁਣ ਕੀ ਲੱਗਦਾ ਤੁਹਾਨੂੰ?
ਸ਼ੱਕ ਸ਼ੱਕ ਹੈ?
ਦੇਖੋ ਜੀ, ਹਜੇ ਤੱਕ ਕੋਈ ਅਸੀਂ ਕਿਸੇ ਸਿੱਟੇ 'ਤੇ ਨਹੀਂ ਪਹੁੰਚੇ। ਸ਼ੱਕ ਹੈ ਵੀ ਆ, ਸ਼ੱਕ ਹੈ ਵੀ ਨਹੀਂ, ਕੁਛ ਕਿਹਾ ਨਹੀਂ ਜਾ ਸਕਦਾ।
ਦੇਖੋ, ਇਹਨਾਂ ਦੀ ਸੋਨੂੰ ਉਹਨਾਂ ਦੀ ਟੈਕਨੀਕਲ ਗੱਲ ਸਮਝੀਏ। ਇਹ ਕਹਿੰਦੇ ਮੀਟਰ ਬਾਹਰ ਹੈ, ਸ਼ਾਰਟ ਸਰਕਟ ਵੀ ਹੋਵੇ, ਆਪਾਂ ਵੀ ਜਿਵੇਂ ਗੱਲ ਕਰੀਏ ਤਾਂ ਅੰਦਰੋਂ ਅੱਗ ਫੈਲੂਗੀ ਜੇ ਮੀਟਰ ਅੰਦਰ ਹੋਵੇ।
ਹਾਂ ਹੂੰ ਹਾਂ ਹੂੰ
ਹੁਣ ਮੀਟਰ ਬਾਹਰ ਹੈ ਤਾਂ ਬਾਹਰਲੀ ਅੱਗ ਬਾਹਰ ਰਹਿਣੀ ਚਾਹੀਦੀ ਸੀ, ਅੰਦਰ ਕਿੱਦਾਂ ਚੱਲ ਗਈ?
ਹੂੰ ਰਹਿਣੀ ਚਾਹੀਦੀ ਸੀ। ਇਹੋ ਜਿਹੀਆਂ ਚੀਜ਼ਾਂ ਤੋਂ ਤਾਂ ਐਂ ਲੱਗਦਾ ਵੀ ਜਿੱਦਾਂ ਕਿਸੇ ਨੇ ਕੋਈ ਸ਼ਰਾਰਤ ਕੀਤੀ ਹੁੰਦੀ ਆ।
ਹੂੰ ਮੈਂ ਉਹੀ ਸੋਨੂੰ ਉਹਨਾਂ ਤੋਂ ਪੁੱਛ ਰਿਹਾ, ਕੋਈ
ਇਹੋ ਜਿਹੀਆਂ।
ਇੱਕ ਇੱਕ
ਸ਼ੰਕਾ?
ਹਾਂ,
ਭਾਜੀ ਮੇਨ ਇਹ ਵੀ ਗੱਲ ਦੱਸਣ ਵਾਲੀ ਆ, ਜਿੱਦਾਂ ਇੱਕ ਕਾਊਂਟਰ ਇੱਧਰ ਪਿਆ ਜੀ, ਇੱਕ ਆਹ ਦੇਖੋ ਜੀ ਇੱਧਰ ਪਿਆ,
ਇਹ ਤਾਂ ਕੋਈ ਜਿਹੜਾ ਟੈਕਨੀਕਲ
ਹੂੰ ਆਓ ਜੀ ਵਿਜੇ ਜੀ।
ਠੀਕ ਹੈ ਜੀ, ਆਹ ਦੇਖੋ ਆਹ ਕਾਊਂਟਰ ਇੱਧਰ ਪਿਆ ਭਾਜੀ, ਇੱਧਰ ਪਿਆ ਜੀ ਕਾਊਂਟਰ, ਤੇ ਉਹਦੇ ਪਿੱਛੇ ਪਿਆ ਜੀ।
ਹੂੰ
ਜਿੱਦਾਂ ਮੰਨ ਕੇ ਜਿਹੜੇ ਜਿੰਨੇ ਵੀ ਕਾਊਂਟਰ ਪਏ ਆ ਜੀ ਇਹ ਸਾਰੇ ਮੰਨ ਲਓ ਸ਼ਾਰਟ ਸਰਕਟ ਦੀ ਤਾਂ ਗੱਲੇ ਹੈ ਨਹੀਂ, ਜਿਹੜੀ ਇਹ ਸ਼ਾਰਟ ਸਰਕਟ ਦੀ ਗੱਲ ਕਰਦੇ ਆ, ਉਹ ਉਹ ਵੀ ਜਿਹੜੇ ਆ ਜੀ ਅੰਦਰ, ਉਹ ਵੀ
ਹੂੰ ਇਹਦੇ ਅੰਦਰ ਜਿਹੜੇ ਦਸਤਾਵੇਜ਼ ਸੀ ਉਹ ਵੀ ਜਲੇ ਆ।
ਅੱਗ
ਅੰਦਰ ਆਹ ਦੇਖੋ ਅੰਦਰ ਅੱਗ ਗਈ ਆ ਜੀ, ਆਹ ਦੇਖੋ ਆਹ ਸਾਰੀ। ਆਹ
ਹੁਣ ਹੁਣ ਅੱਗ ਦਾ ਕੋਈ ਬੰਦੇ ਵਾਲਾ ਭੇਸ ਤਾਂ ਹੈ ਨਹੀਂ ਕਿ ਹੱਥ ਖੋਲ ਖੋਲ ਕੇ ਲੱਗੂਗੀ, ਹੈਨਾ?
ਹਾਂਜੀ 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 ਬਿਲਕੁਲ ਬਿਲਕੁਲ ਕੈਮੀਕਲ ਸੱਟ ਕੇ ਕੋਈ ਜਾਂ ਕੁਛ ਨਾ ਕੁਛ ਸੱਟ ਕੇ ਇਹ ਕੰਮ
ਇਹ ਤਾਂ ਇਸ ਤਰੀਕੇ ਨਾਲ ਜਿੱਦਾਂ ਨਾ ਕੈਮੀਕਲ ਸੱਟ ਕੇ ਕੋਈ ਕੋਈ ਜਿੱਦਾਂ
ਵੇ ਵਿਜੇ ਉਹ ਦਿਖਾਈਓ ਪਿੱਛੇ ਕੁੰਡਾ ਉਹ ਆ ਜਿਹੜੀ ਜਿਹੜੀ ਸੋਨੂੰ ਹੁਣੀ ਗੱਲ ਕਰ ਰਹੇ ਆ, ਉੱਥੋਂ ਹੀ ਜਿਹੜਾ ਆ ਉਹ ਪੱਟਿਆ ਹੋਇਆ, ਟੀਨ ਨੂੰ ਪੱਟਿਆ ਤੇ ਉੱਥੋਂ ਹੀ ਪੱਟ ਕੇ ਉਹ ਕੁੰਡਾ ਨਜ਼ਰ ਆ ਰਿਹਾ ਹੋਣਾ ਤੁਹਾਨੂੰ।
ਕੀਤਾ ਗਿਆ। ਉਹ ਸਾਹਮਣੇ ਉਹ ਪੱਟ ਕੇ ਉੱਥੋਂ।
ਮਤਲਬ ਬੰਦਾ ਭੇਤੀ ਵੀ ਹੋਊਗਾ, ਸ਼ਾਤਰ ਤਾਂ ਹੈ, ਭੇਤੀ ਵੀ ਹੈ।
ਹਾਂਜੀ ਇਹ ਸਰ ਇਹ ਵੀ ਦੇਖਣ ਵਾਲੀ ਗੱਲ ਆ, ਦੇਖੋ ਪੱਖੇ ਦਾ ਕੱਲਾ ਕੱਲਾ ਆਹ ਦੂਜਾ ਹੁਣ ਆਹ ਉੱਪਰੋਂ ਜਿਹੜਾ ਛੱਤ ਵਾਲਾ ਪੱਖਾ ਆ, ਆਹ ਦੇਖੋ ਕਿੱਦਾਂ ਡਿੱਗਿਆ ਪਿਆ ਜੀ। ਆਹ ਆਹ ਸਾਰਾ ਹੀ ਛੱਤ ਵਾਲੇ ਪੱਖੇ ਨੂੰ ਥੋੜ੍ਹੀ ਅੱਗ ਪੈ ਸਕਦੀ ਸੀ।
ਹੂੰ ਹੂੰ
ਉਹ ਤਾਂ ਚਲੋ ਜਦ ਗੈਸ ਵਾਂਗੂ ਸੇਕ ਪੈਂਦਾ ਉਦੋਂ ਪੈ ਜਾਂਦਾ ਆ।
ਇਹ ਇਹਦਾ ਜਾਣ ਬੁੱਝ ਕੇ ਸਾਰਾ ਕੁਛ ਹੀ ਸਾਰਾ ਕੁਛ ਆਹ ਪੱਖਾ ਵੀ ਜਲ ਕੇ ਸਵਾਹ ਹੋਇਆ, ਦੇਖੋ ਇੱਦਾਂ ਕੜੇ ਪਏ ਆ ਆਹ ਸਾਰਾ ਕੁਛ।
ਅੱਛਾ, ਨਾਲੇ ਅੱਗ ਨੇ ਫਿਰ ਜਦੋਂ ਤੁਰਨਾ ਸਾਰੇ ਪਾਸੇ ਤੁਰਨਾ, ਵਿੱਚ ਵਿੱਚ ਹੀ ਰਹੀ ਆ।
ਹਾਂਜੀ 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 ਹਾਂਜੀ
ਪਹਿਲੀ ਗੱਲ ਇਹ ਆ, ਜੇ ਸ਼ੋਰਟ ਸਰਕਟ ਹੁੰਦਾ, ਲਾਈਟ ਤਾਂ ਮੇਰੀ ਬੰਦ ਸੀ, ਸ਼ੋਰਟ ਸਰਕਟ ਦਾ ਕੋਈ ਮਤਲਬ ਨਹੀਂ ਬਣਦਾ।
ਹੂੰ ਨਾਲੇ ਉੱਦਾਂ ਵੀ ਨਾ ਜੀ ਸੋਨੂ ਜੀ, ਆਪਾਂ ਤੁਹਾਨੂੰ ਦੱਸਦੇ ਹਾਂ ਕਿ ਕਰਿਆਮ ਵਿੱਚ ਇੱਕ ਦੁਕਾਨ ਨੂੰ ਅੱਗ ਲੱਗੀ ਆ, ਆਲੇ ਦੁਆਲੇ ਦੀਆਂ ਤਿੰਨ ਦੁਕਾਨਾਂ ਵੀ ਪ੍ਰਭਾਵਿਤ ਹੋਈਆਂ, ਸਾਰਿਆਂ ਨੂੰ ਨੁਕਸਾਨ ਹੋਇਆ
ਪਿੱਛੋਂ ਮੇਨ ਸੋ ਚੱਕਿਆ ਸੀ, ਬੰਦ ਕੀਤਾ ਸੀ।
ਬਿਲਕੁਲ ਬਿਲਕੁਲ ਬਿਲਕੁਲ।
ਤੇ ਇਹ ਬਾਉਂਡਰੀ ਬਾਉਂਡਰੀ 'ਚ ਹੀ ਰਹੀ ਆ।
ਇੱਥੇ ਇੱਥੇ ਰਹੀ ਆ, ਜਿੱਦਾਂ ਨਾ ਕਿਸੇ ਨੇ ਕਰਕੇ ਬਾਅਦ 'ਚ ਮੈਨੂੰ ਮੈਨੂੰ ਤਾਂ ਇੱਦਾਂ ਵੀ ਲੱਗਦਾ ਵੀ ਬਾਅਦ 'ਚ ਬੁਝਾ ਕੇ ਵੀ ਗਏ ਆ ਵੀ ਅੱਗੇ ਨਾ ਜਾਵੇ।
ਪਰ ਜਿਵੇਂ
ਹੂੰ
ਜਿਹੜੀ ਸ਼ਾਰਟ ਸਰਕਟ ਦੀ ਗੱਲ ਕਰਦੇ ਹਾਂ, ਉਹ ਤਾਂ ਫਿਰ ਹੈ ਹੀ ਨਹੀਂ ਸ਼ਾਰਟ ਸਰਕਟ, ਕਿਉਂਕਿ ਇਹ ਬੰਦ ਕਰਕੇ ਜਾਂਦਾ,
ਹੂੰ ਹੂੰ ਅੱਛਾ, ਆਪਾਂ ਜੇ ਧਿਆਨ ਮਾਰੀਏ, ਹੈ ਕਿਸੇ ਨਾਲ ਕੋਈ ਰੰਜਿਸ਼, ਕੋਈ ਧਮਕੀ ਆਈ ਹੋਵੇ, ਕਿਸੇ ਨੇ ਕੋਈ ਤੰਗ ਪਰੇਸ਼ਾਨ ਕੀਤਾ ਹੋਵੇ?
ਭਾਜੀ ਆਪਾਂ ਕਦੇ ਕਿਸੇ ਨਾਲ ਨਾ ਲੜੇ ਆ, ਨਾ ਕਦੇ ਹੋਇਆ ਆ।
ਹੂੰ ਸੁਭਾਅ ਤਾਂ ਨਹੀਂ ਲੱਗਦਾ ਤੁਹਾਡਾ।
ਇਹ ਇਹ ਸਿਰਫ ਇਹ ਭਾਜੀ ਇੱਥੋਂ ਸਿਰਫ ਇਹੀ ਆ ਵੀ ਚਲੋ ਪਰਮਾਤਮਾ ਦੀ ਕਿਰਪਾ ਨਾਲ ਸਾਡਾ ਕੰਮ ਥੋੜ੍ਹਾ ਮੋਟਾ ਠੀਕ ਆ।
ਹੂੰ ਜੈਲਸੀ।
ਜਲਸੀ ਆ, ਇਹ ਜੈਲਸੀ ਆ ਵੀ ਇਹਦਾ ਕੰਮ ਕਿਉਂ ਚੱਲਦਾ।
ਇੱਕ ਇੱਕ ਲਾਸਟ ਗੱਲ ਹੋਰ ਜ਼ਰੂਰ ਸਮਝਾਈਓ ਤਾਂ ਜੋ ਜਿਹੜੇ ਘਰ ਪਰਿਵਾਰਕ ਮੈਂਬਰ ਬੈਠੇ ਨੂੰ ਕਲੀਅਰ ਹੋਵੇ। ਦਸਤਾਵੇਜ਼ ਜਿਹੜੇ ਇਹਨਾਂ ਦੇ ਅੰਦਰ ਸੀਗੇ ਕਾਊਂਟਰਾਂ ਦੇ, ਉਹ ਵੀ ਜਲੇ ਆ
ਹਾਂਜੀ ਹਾਂਜੀ
ਭਾਜੀ ਸਾਰਾ ਕੁਝ ਸਵਾਏ ਹੋ ਗਿਆ।
ਕੁਛ ਵੀ ਨਹੀਂ ਰਿਹਾ।
ਅੰਦਰ ਪਾਸੇ ਵੀ।
ਬਹੁਤ ਮੇਰਾ ਬਹੁਤ ਜਾਣੀ ਕਿ ਜ਼ਰੂਰੀ ਕਾਗਜ਼ ਆ ਸੀ,
ਅੰਦਰਲੇ ਪਾਸੇ ਭਾਜੀ ਆਹ ਆਹ ਲੋਕ ਲੱਗਿਆ ਸੀ ਭਾਜੀ, ਆਹ ਆਹ ਲੋਕ ਲੱਗਿਆ ਸੀ, ਇਹ
ਆ ਨਾਲ ਗੁਆਂਢੀ ਦਾ ਨਹੀਂ ਸੜਿਆ,
ਹੂੰ
ਇਹ ਆਹ ਲੋਕ ਦੇ ਅੰਦਰ ਕਿੱਦਾਂ ਅੱਗ ਮਤਲਬ ਕੇ ਚਲ ਗਈ ਆ ਅੰਦਰ।
ਨਾਲੇ ਲੋਹੇ ਦਾ ਬਹੁਤ ਸਟਰੋਂਗ ਆ।
ਸਰ ਲੋਹੇ ਦਾ ਲੋਹੇ ਦਾ ਸਟਰੋਂਗ ਆ, ਇਹਦੇ ਵਿੱਚ ਅੱਗ ਜਾ ਨਹੀਂ ਸਕਦੀ। ਐਦਾਂ ਹੀ ਇੱਧਰ ਆ ਭਾਜੀ, ਐਦਾਂ ਆ ਜਿਹੜਾ ਆਹ ਉਹਦੇ ਅੰਦਰ ਅੰਦਰ ਸਮਾਨ ਪਿਆ, ਕੰਪਿਊਟਰ ਸਾਰਾ ਕੁਝ।
ਉਹਦੇ ਉਹਦੇ ਅੰਦਰ ਸਮਾਨ ਪਿਆ, ਕੰਪਿਊਟਰ ਵਗੈਰਾ ਜੋ ਅੰਦਰਲਾ ਵੀ ਸਾਰਾ ਕੁਝ ਜਲਿਆ ਪਿਆ।
ਆਹ ਦੇਖੋ ਆਹ ਸਾਰਾ ਹੀ ਆਹ ਆਹ ਪ੍ਰਿੰਟਰਾਂ ਦੇ ਹਾਲ ਦੇਖੋ
ਉਹ ਤਾਂ ਫਿਰ ਜਾਣੇ 'ਚ ਸੇਕ ਪੈ ਗਿਆ।
ਉਹਦੇ 'ਚ ਤਾਂ ਸੇਕ ਤਾਂ ਤਾਂ ਪੈਂਦਾ ਜੇ ਉੱਤੇ ਕੋਈ ਬਾਹਰ ਕੋਈ
ਸਾਰੇ।
ਹੁਣ ਅੱਗ ਤੇ ਕੋਈ ਹੱਥ ਤਾਂ ਹੈ ਨਹੀਂ ਕਿ ਕਾਊਂਟਰ ਖੋਲ ਕੇ
ਚੀਜ਼ ਇੱਦਾਂ ਪੈਂਦੀ।
ਹਾਂ ਹਾਂ
ਨਹੀਂ
ਆਪ ਅੰਦਰ ਵੜੂਗੀ।
ਹਾਂਜੀ ਹਾਂਜੀ
ਅੰਦਰੋਂ ਸੜ ਗਿਆ ਉਹ
ਅੰਦਰੋਂ ਸੜ ਗਿਆ ਸਾਰਾ ਕੁਝ, ਸੜਿਆ ਪਿਆ।
ਸਾਰਾ ਕੁਝ।
ਕਿੰਨਾ ਮੋਟਾ ਮੋਟਾ ਕਿੰਨਾ ਨੁਕਸਾਨ ਹੋ ਗਿਆ?
ਭਾਜੀ ਮੋਟਾ ਮੋਟਾ ਮੇਰਾ ਚਾਰ ਤੋਂ ਪੰਜ ਲੱਖ ਰੁਪਏ ਦਾ, ਪੰਜ ਲੱਖ ਦਾ ਨੁਕਸਾਨ, ਇੰਨਾ ਮੈਨੂੰ ਦੁਬਾਰਾ ਫੇਰ ਲਾਉਣਾ ਪਊਗਾ, ਫੇਰ ਲਾਉਣਾ ਪੈਣਾ।
ਚਾਰ ਤੋਂ ਪੰਜ ਲੱਖ ਫੇਰ ਲਾਣਾ ਪੈਣਾ। ਜਿਹੜੇ ਵਿਹਲੇ ਬੈਠੇ ਆ,
ਬਿਲਕੁਲ
ਤਾਂ ਲਾਉਣਾ ਹੀ ਪੈਣਾ,
ਮਨ ਨੂੰ ਪਰੇਸ਼ਾਨੀ ਆ,
ਬਿਲਕੁਲ ਬਿਲਕੁਲ।
ਨਾਲੇ ਮਹੀਨਾ ਖੰਡ ਹੋਰ ਕੰਮ ਪਿੱਛੇ ਪੈ ਗਿਆ।
ਮੈਂਟਲ ਹਰਾਸਮੈਂਟ ਹੈ।
ਹਾਂਜੀ ਹਾਂਜੀ।
ਸੱਤ ਪ੍ਰਿੰਟਰ ਸੀ ਤੇ ਛੇ ਕੰਪਿਊਟਰ ਭਾਜੀ, ਬਾਕੀ ਫਰਨੀਚਰ, ਦੋ ਕੂਲਰ ਭਾਜੀ, ਤੇ ਹੋਰ ਜਿਹੜੇ ਬਾਕੀ ਸਰਕਾਰੀ ਰਿਕਾਰਡ ਤਾਂ ਹੈਗਾ ਹੈਗਾ ਸੀ ਸਰ ਜਿਹੜਾ ਹੈਗਾ ਆ, ਉਹ ਉਹਦਾ ਉਹ ਤਾਂ ਤੁਸੀਂ ਬਸ ਉਹ ਤਾਂ ਮਤਲਬ ਕਿ ਵੀ ਉਦੋਂ ਤੱਕ
ਹੂੰ ਤੇ ਜਿਹੜਾ ਸੇਕ ਅੰਦਰ ਲੱਗਿਆ ਉਹ ਜਿਹੜਾ ਜਦ ਤੱਕ ਦੋਸ਼ੀ ਫੜ ਨਹੀਂ ਹੁੰਦਾ, ਮਨ ਨੇ ਚੱਲੀ ਜਾਣਾ, ਘੋੜੇ ਚੱਲੀ ਜਾਣੇ, ਉਹ ਅਲੱਗ ਸੋਚ ਇੱਕ ਜਿਹੜੀ ਪਰੇਸ਼ਾਨ ਹੋਈ ਹੈ,
ਉਹ ਲੱਗ ਗਿਆ।
ਬਿਲਕੁਲ ਜੀ, ਬਿਲਕੁਲ ਜੀ।
ਹਨਾ? ਆਲੇ ਦੁਆਲੇ ਸਹਿਯੋਗ ਮਿਲ ਰਿਹਾ?
ਹਾਂਜੀ ਹਾਂਜੀ, ਕਚਹਿਰੀ ਪੂਰੀ ਨਾਲ ਆ, ਸਾਰੇ ਭਰਾ ਨਾਲ ਆ ਸਾਰੇ।
ਹਾਂਜੀ ਹਾਂਜੀ, ਸਾਰੇ ਸਾਰੇ ਭਰਾ ਆਪਣੇ ਨਾਲ ਹੀ ਆ। ਹਾਂਜੀ,
ਦੇਖੋ, ਬਾਕੀ ਸਾਰਿਆਂ ਨੂੰ ਵੀ ਬੇਨਤੀ ਹੈ ਕਿ ਆਲੇ ਦੁਆਲੇ ਕੈਮਰੇ ਖੰਗਾਲਣ, ਕਿਉਂਕਿ ਦੋਸ਼ੀ ਨੇ ਕਿਤੇ ਨਾ ਕਿਤੇ ਕੋਈ ਨਾ ਕੋਈ ਗਲਤੀ ਕੀਤੀ ਹੁੰਦੀ ਹੈ, ਇੱਕ ਗਲਤੀ ਤੋਂ ਉਹਦੇ ਤੱਕ ਪਹੁੰਚ ਹੋਣਾ, ਜਦੋਂ ਆਪਾਂ ਫੜ ਲੈਣੀ ਨਾ ਗਲਤੀ,
ਬਿਲਕੁਲ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਹਾਂਜੀ ਹਾਂਜੀ ਹਾਂਜੀ।
ਇਹ ਅੱਜ ਗੱਲ ਐਸਪੀ ਸਾਹਿਬ ਨੇ ਕਹੀ ਹੈ ਵੀ ਮਤਲਬ ਕਿ ਆਪਣੇ ਸਾਰੇ ਜਿਹੜੇ ਕੈਮਰੇ ਆ ਨਾ ਚੈੱਕ ਕੀਤੇ ਜਾਣਗੇ ਸਾਰੇ ਜਿੰਨੇ ਵੀ ਆ, ਸਾਰੇ ਉਹਨੇ ਆਸ਼ਵਾਸਨ ਦਿੱਤਾ ਪੂਰਾ। ਬਾਕੀ ਦੇਖੋ ਅੱਗੇ ਕੀ ਕਰਦੇ ਆ।
ਕਿਉਂਕਿ ਛੋਟਾ ਮਸਲਾ ਨਹੀਂ ਨਾ ਜੀ, ਕਿੰਨੀਆਂ ਦੁਕਾਨਾਂ ਆ।
ਛੋਟਾ ਮਸਲਾ ਨਹੀਂ ਹੈਗਾ ਇਹ, ਅੱਜ ਅੱਜ ਇੱਥੇ ਹੋਈ ਆ, ਕੱਲ ਨੂੰ ਕਿਸੇ ਹੋਰ ਨਾਲ ਵੀ ਹੋ ਸਕਦੀ ਆ।
ਦੇਖੋ
ਆਹ ਨਾਲ ਦੀ ਦੁਕਾਨ ਦਾ ਵੀ ਨੁਕਸਾਨ ਹੋ ਸਕਦਾ ਜੀ।
ਸਰ, ਅੱਜ ਅੱਜ ਮੰਨ ਲਾ ਇਹ ਜਲ ਗਿਆ, ਕੱਲ੍ਹ ਨੂੰ ਅਸੀਂ ਮੰਨ ਲਾ ਕਰਜ਼ਾ ਚੁੱਕ ਕੇ ਕਿਸੇ ਤਰ੍ਹਾਂ ਦੁਬਾਰਾ ਖੜਾ ਕਰਦੇ ਆ, ਸ਼ਰਾਰਤੀ ਅਨਸਰ ਸਾਡੇ ਨਾਲ ਫੇਰ ਪੰਗਾ ਲੈ ਸਕਦਾ।
ਹਾਂ, ਫਿਰ ਲੈ ਔਰ ਹਿਆ ਕਿੱਡਾ ਮਨ ਚ ਰੰਜਿਸ਼, ਜੈਲਸੀ ਹਿਆ।
ਬਿਲਕੁਲ, ਕਿਉਂਕਿ ਜਿਹਨੇ ਜਿਹਨੇ ਨੁਕਸਾਨ ਪਹੁੰਚਾਉਣਾ ਉਹ ਫੇਰ ਵੀ ਦੁਬਾਰਾ ਸੋਚੂਗਾ ਵੀ ਇੱਕ ਵਾਰੀ ਕੀਤਾ ਨੂੰ ਫੇਰ ਦੁਬਾਰਾ ਸਿੱਟੋ।
ਹੂੰ
ਆਪਾਂ ਤਾਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਆ ਵੀ ਜਿੰਨਾ ਵੀ ਸਾਡਾ ਨੁਕਸਾਨ ਹੋਇਆ ਦੋਸ਼ੀ ਨੂੰ ਫੜ ਕੇ ਸਾਡੀ।
ਇੰਸ਼ੋਰੈਂਸ ਸੀ ਤੁਹਾਡੀ?
ਨਹੀਂ, ਇੱਥੇ ਭਾਜੀ ਇੰਸ਼ੋਰੈਂਸ ਕਿਸੇ ਨੇ ਵੀ ਨਹੀਂ ਕਰਾਈ, ਕਦੇ ਪਤਾ ਹੀ ਨਹੀਂ ਵੀ ਇੱਦਾਂ ਦਾ।
ਅੱਛਾ, ਸਮਾਨ ਤਾਂ ਤੁਸੀਂ ਭਾਜੀ ਲੈ ਲਓਗੇ, ਪਰ ਜਿਹੜਾ ਦਸਤਾਵੇਜ਼ ਸੜ ਗਏ ਸੜ ਗਏ ਆ, ਉਹ ਕਿੱਦਾਂ ਦੁਬਾਰਾ ਉਹਨਾਂ ਨੂੰ ਲੈ ਕੇ ਆਉਂਗੇ?
ਉਹ ਤਾਂ ਭਾਜੀ F I R
ਉਹ ਹੁਣ ਭਾਜੀ ਹੁਣ ਐਫ I R ਹੁਣ ਦਰਜ ਕਰਵਾਉਣੀ ਪਊਗੀ ਸਾਨੂੰ, F I R ਕਰਾਉਣੀ ਪਊ,
F I R ਲਈ ਦਿੱਤੀ ਐਪਲੀਕੇਸ਼ਨ ਅੱਜ।
ਲੰਮਾ ਕੰਮ ਪੈ ਗਿਆ।
ਹਾਂਜੀ,
ਲੰਮਾ ਪੈ ਗਿਆ। ਹਾਂਜੀ,
ਚਲੋ, ਉਮੀਦ ਕਰਦੇ ਹਾਂ ਕਿ ਜਿਹੜਾ ਦੋਸ਼ੀ ਫੜਿਆ ਜਾਵੇ, ਉਹਦਾ ਫੜ ਹੋਣਾ ਬਹੁਤ ਜ਼ਰੂਰੀ ਹੈ। ਜਿਵੇਂ ਤੁਸੀਂ ਕਿਹਾ ਕਿ ਇੱਕ ਵਾਰ ਤਾਂ ਹੁਣ ਤੁਸੀਂ ਇਹਨੂੰ ਸੁਲਝਾ ਲਓਗੇ, ਦੁਬਾਰਾ ਤੇ ਤੁਸੀਂ ਪੈਰਾਂ ਤੇ ਆ ਜਾਓਗੇ, ਸਮਾਨ ਖਰੀਦ ਲਓਗੇ, ਮੁੜ ਕੇ ਤੁਹਾਡੇ ਨਾਲ ਫਿਰ ਇਹੋ ਜਿਹੀ ਘਟਨਾ ਨਾ ਹੋਵੇ, ਉਹਦੇ ਕਰਕੇ ਦੋਸ਼ੀ ਦਾ ਸਾਹਮਣੇ ਆਣਾ, ਫੜ ਹੋਣਾ ਬਹੁਤ ਜ਼ਰੂਰੀ ਹੈ। ਔਰ ਬਾਕੀ ਵੀ ਸੇਫ ਤਾਂ ਹੀ ਰਹਿਣਗੇ ਜੇ ਇੱਦਾਂ ਦੇ ਮਾੜੇ ਅਨਸਰ ਫੜੇ ਜਾਣਗੇ।
ਬਿਲਕੁਲ ਬਿਲਕੁਲ ਜੀ, ਅੱਜ ਮੇਰੇ ਨਾਲ ਹੋਈ ਆ, ਕੱਲ੍ਹ ਨੂੰ ਹੋਰ ਵੀ ਕਿਸੇ ਨਾਲ ਹੋ ਸਕਦੀ ਹੈ।
ਕਿਸੇ ਨਾਲ ਵੀ ਹੋ ਸਕਦੀ ਹੈ ਇਹ। ਇਹ ਕੋਈ ਦੂਜਾ ਜਿਹੜਾ ਜਿਸ ਤਰੀਕੇ ਨਾਲ ਆਹ ਕੰਮ ਹੋਇਆ ਵਾ, ਇਹਦਾ ਪੱਕਾ ਹੀ ਕਲੀਅਰ ਆ ਵੀ ਇਹ ਕੰਮ ਜਾਣ ਬੁੱਝ ਕੇ ਕਿਸੇ ਨੇ ਕੀਤਾ ਜਾਂ ਕਰਾਇਆ ਆ। ਇਹ ਤਾਂ ਪੁਲਿਸ ਇਨਵੈਸਟੀਗੇਸ਼ਨ ਮੈਟਰ ਬਣਦਾ, ਪੁਲਿਸ ਨੇ ਹੀ ਕੱਢਣਾ ਆ।
ਔਰ ਸੋਨੂੰ ਤੁਹਾਡੀ ਗੱਲ ਤੋਂ ਤਾਂ ਇਹ ਲੱਗਦਾ ਕਿ ਤਰੱਕੀ ਬੰਦਾ ਨਾ ਹੀ ਕਰੇ ਨਾ, ਜਿਹੜਾ ਤਰੱਕੀ ਕਰਦਾ
ਸਹੀ ਗੱਲ ਆ ਭਾਜੀ, ਇਹੀ ਆ, ਜੇ ਬੰਦਾ ਵਿਹਲਾ ਬੈਠਾ ਉਹਨੂੰ ਨਹੀਂ ਚੱਲਦੇ, ਜੇ ਕੋਈ ਕੰਮ ਕਰ ਤਰੱਕੀ ਕਰਦਾ ਉਹਨੂੰ ਨਹੀਂ ਚੱਲਦੇ ਹੈਗੇ।
ਜਿਹੜੀਆਂ ਬੰਦੇ ਦੀਆਂ ਅਛਾਈਆਂ ਨਾ ਜੀ, ਉਹੀ ਦੁਸ਼ਮਣ ਆ ਜੀ। ਆਹ ਆ ਮੇਨ ਚੱਕਰ।
ਤਰੱਕੀ ਕੀਤੀ ਤਾਂ ਬੰਦਾ ਫਿਰ ਨਜ਼ਰਾਂ 'ਚ ਆ ਜਾਂਦਾ ਹਨਾ, ਔਰ ਫਿਰ ਦੁਸ਼ਮਣੀ ਵੀ ਵੱਧ ਜਾਂਦੀ ਹੈ। ਚਲੋ, ਉਮੀਦ ਕਰਦੇ ਹਾਂ ਕਿ ਜਿਨ੍ਹਾਂ ਨੇ ਇੱਥੇ ਜਿਹੜੇ ਘਟਨਾ ਨੂੰ ਅੰਜਾਮ ਦੇ ਕੇ ਗਏ ਮਾੜੇ ਅਨਸਰ, ਉਹ ਜਲਦੀ ਸਲਾਖਾਂ ਦੇ ਪਿੱਛੋਂ ਪੁਲਿਸ ਨੂੰ ਟਰੇਸ ਕਰੇ, ਇਨਵੈਸਟੀਗੇਸ਼ਨ ਹੋਣੀ ਚਾਹੀਦੀ ਆ, ਸਹੀ ਤਰੀਕੇ ਹੋਣੀ ਚਾਹੀਦੀ ਆ, ਔਰ ਜਿਹੜੇ ਨੇ ਵੀ ਇਹਨਾਂ ਦਾ ਨੁਕਸਾਨ ਕੀਤਾ ਉਹਦੀ ਭਰਪਾਈ ਵੀ ਉਹਦੇ ਤੋਂ ਕਰਾਉਣੀ ਚਾਹੀਦੀ ਹੈ। ਇੱਕ ਲੈਸਨ ਮਿਲਣਾ ਚਾਹੀਦਾ ਤੇ ਮਾੜੇ ਅਨਸਰ ਨੂੰ, ਤਾਂ ਜੋ ਕੋਈ ਹੋਰ ਕਿਸੇ ਨਾਲ ਇਸ ਤਰੀਕੇ ਕਿਸੇ ਦਾ ਕਾਰੋਬਾਰ ਜਾਲਣ ਦੀ ਕੋਸ਼ਿਸ਼ ਨਾ ਕਰੇ। ਇਹ ਬਿਜ਼ਨਸ ਇਹਨਾਂ ਦਾ ਬਰਨ ਕੀਤਾ ਗਿਆ, ਕਾਰੋਬਾਰ ਜਾਲਿਆ ਗਿਆ, ਔਰ ਜਦੋਂ ਕਿਸੇ ਦਾ ਕਾਰੋਬਾਰ ਜਲਦਾ ਤਾਂ ਮਨ ਤੇ ਕਿੰਨੀ ਪੀੜ ਹੁੰਦੀ ਅਸੀਂ ਸਮਝ ਸਕਦੇ ਹਾਂ। ਇਕੱਲੇ ਇਹਨਾਂ ਦੇ ਮਨ ਤੇ ਨਹੀਂ, ਇਹਨਾਂ ਦੇ ਜਿੰਨੇ ਇੱਥੇ ਸਾਥੀ ਆ, ਇਹਨਾਂ ਦੇ ਪਰਿਵਾਰਕ ਮੈਂਬਰ ਆ, ਬੱਚੇ, ਸਾਰੇ ਤੱਕ ਉਹ ਪੀੜ ਪਹੁੰਚਦੀ ਆ। ਹਰ ਇੱਕ ਦੇ ਮਨ ਨੂੰ ਠੇਸ ਵੱਜਦੀ ਆ, ਔਰ ਹਰ ਇੱਕ ਦੇ ਮਨ 'ਚ ਸਵਾਲ ਇਹੀ ਫਿਰ ਖੜਾ ਹੁੰਦਾ ਕਿ ਅਮਨ ਕਾਨੂੰਨ ਦੀ ਸਥਿਤੀ ਕਿੱਥੇ ਆ, ਅਸੀਂ ਕਿੰਨਾ ਕੁ ਸੇਫ ਹੈ। ਅੱਜ ਇੱਥੇ ਜਾਲੀ ਆ ਦੁਕਾਨ, ਕੱਲ੍ਹ ਨੂੰ ਕਿਤੇ ਹੋਰ ਵੀ ਇਹਨਾਂ ਨੁਕਸਾਨ ਪਹੁੰਚਾ ਸਕਦੇ ਆ। ਇਹ ਬਹੁਤ ਸਾਰੇ ਸਵਾਲ ਇਹਨਾਂ ਦੇ ਮਨ 'ਚ ਹੋਣਗੇ, ਬਾਕੀ ਦੇ ਮਨ 'ਚ ਹੋਣਗੇ। ਔਰ ਲਾਸਟ ਵਿੱਚ ਫਿਰ ਤੋਂ ਇਹ ਗੱਲ ਕਹਿਣੀ ਚਾਹਾਂਗਾ ਕਿ ਮੈਂ ਅੱਗ ਜਿਹੜੀ ਹੈ ਜਦ ਹਵਾ ਬਦਲਦੀ ਹੈ ਨਾ, ਫਿਰ ਅੱਗ ਜਦੋਂ ਰੁੱਖ ਬਦਲਦੀ ਹੈ, ਜਿਹਨੇ ਅੱਗ ਲਾਈ ਹੁੰਦੀ ਹੈ, ਤਕਲੀਫ ਉਹਨੂੰ ਵੀ ਹੁੰਦੀ ਹੈ, ਔਰ ਉੱਪਰ ਵਾਲਾ ਸਾਰਾ ਜਾਣਦਾ।
ਉਹਨਾਂ ਨੇ ਅੰਦਰਲਾ ਕਨੈਕਸ਼ਨ ਤਾਂ ਕੱਟਦਾ ਕੈਮਰੇ ਦਾ, ਲੇਕਿਨ ਇੱਕ ਕੈਮਰਾ ਉਹਦਾ ਵੀ ਆ ਜਿਹਨੇ ਸਭ ਕੁਝ ਦੇਖਿਆ, ਉਹ ਤੋਂ ਨਹੀਂ ਲੁਕ ਸਕਦੇ ਤੇ ਉਹਨੇ ਇੱਕ ਦਿਨ ਸਾਹਮਣੇ ਲੈ ਕੇ ਹੀ ਆਉਣੇ ਆ, ਇਹ ਵਿਸ਼ਵਾਸ ਕਰਨਾ ਪਵੇਗਾ।
ਨਹੀਂ ਲੋਕ
ਚਲੋ, ਉਮੀਦ ਕਰਦੇ ਆ ਦੋਸ਼ੀ ਜਲਦੀ ਫੜੇ ਜਾਣਗੇ।
ਬਿਲਕੁਲ।
ਬਣੇ ਰਹਿਣਾ pb32 nawanshahr ਨਾਲ। ਆਪਣੀ ਛੋਟੀ dinesh suri, ਕੈਮਰਾ ਪਰਸਨ ਜੀ ਕੋਲ ਇਜਾਜ਼ਤ, ਬਹੁਤ ਜਲਦੀ ਫਿਰ ਤੋਂ ਹਾਜ਼ਰ ਹੋਵਾਂਗੇ। ਸਤਿ ਸ਼੍ਰੀ ਅਕਾਲ, ਰੱਬ ਰਾਖਾ।